ਬਾਜੀ 'ਚ ਵੀ ਬਹੁਤ ਜ਼ਿਆਦਾ ਗੰਦ ਹੀ ਪਿਆ ਇੱਕ ਹਿਸਾਬ ਦਾ। ਚਲ ਆਪਣੀ ਤਾਂ ਹਾਰ ਗਈ, ਆਪਾਂ ਤਾਂ ਕਹਿੰਦੇ ਨਹੀਂ, ਆਪਣੀ ਚੱਲ 10 ਮਿੰਟ ਪਹਿਲਾਂ ਬਹੀ ਕਬੂਤਰੀ, ਕਿਉਂਕਿ ਆਪਾਂ ਹੁਣ ਕਹਿ ਨਹੀਂ ਸਕਦੇ। ਜਿਹੜੇ ਭਰਾਵਾਂ ਨਾਲ ਹੋਇਆ ਉਹ ਮੈਂ ਰਿਕਾਰਡਿੰਗ ਹੁਣ ਸੁਣ ਕੇ ਹਟਿਆ ਸਾਰੀਆਂ ਆ, ਤੇ ਤੁਹਾਨੂੰ ਮੈਂ ਵਾਢੇ ਲੋਟ ਸਾਰੀਆਂ ਰਿਕਾਰਡਿੰਗਾਂ ਸੁਣਾਉਣਾ ਵੀ ਕੀ ਚੱਕਰ ਬਣਿਆ।
ਇਹ ਪਿੰਡ ਨਾ ਕਦੇ ਵੀ ਕਬੂਤਰ ਨਾ ਛੱਡੇ। ਇਹ ਬੰਦੇ ਦੀ ਪਛਾਣ ਕਰ ਲਓ ਤੇ ਇਹਦਾ ਕਬੂਤਰ ਕਿਸੇ ਬਾਜੀ ਤੇ ਵੀ ਨਾ ਛੱਡਿਓ ਬਾਈ। ਜਮਾ ਗੰਦ ਪਾਇਆ ਇੱਥੇ ਬਾਜੀ 'ਚ ਬਾਈ, ਆਪ ਹੀ ਬਾਜੀ ਛਡਾਈ ਸੀ ਇਹਨੇ ਬੰਦੇ ਨੇ।
ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਲਓ ਜੀ, ਤੇ ਕੱਲ ਬਾਜੀ ਸੀ, ਅੱਜ ਬਾਜੀ ਹੈ, ਪਰ ਅੱਜ ਮੈਂ ਨਾਂ ਭੁੱਲ ਗਿਆ ਪਿੰਡ ਦਾ, ਕਿੱਥੇ ਬਾਜੀ ਬਾਬਿਓ ਹੁਣ, ਉਹ ਮੇਰੇ ਯਾਦ ਨਹੀਂ ਪ੍ਰੋਪਰ। ਤੇ ਹੁਣ ਮਤਲਬ ਸੁਖਜਿੰਦਰ ਵੀ ਇੱਥੇ ਹੀ ਆ ਰਾਤ ਦਾ, ਕਿਉਂਕਿ ਕੱਲ ਬਾਜੀ ਤੇ ਸੀਗੇ ਤੇ ਉਹਨੂੰ ਨਾਲ ਹੀ ਲਿਆਏ ਸੀਗੇ ਵੀ ਕੱਲ ਨੂੰ ਬਾਜੀ ਆ, ਵੀ ਤੂੰ ਨਾਲ ਹੀ ਚੱਲ। ਤੇ ਹੁਣ ਅਸੀਂ ਤਿੰਨੇ ਹੀ ਜਾਵਾਂਗੇ ਨਾ, ਮੈਂ, ਮਨਪ੍ਰੀਤ ਤੇ ਸੁਖਜਿੰਦਰ। ਤੇ ਮਨਪ੍ਰੀਤ ਮੁੜਿਆ ਆਊਗਾ ਤੇ ਮੈਂ ਤੇ ਸੁਖਜਿੰਦਰ ਉੱਥੇ ਹੋਵਾਂਗੇ ਨਾ। ਤੇ ਇਸ ਕਰਕੇ ਚੱਲਦੇ ਹਾਂ ਫਿਰ ਉਹਨਾਂ ਕੋਲੇ। ਤੇ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਵੀ ਯਾਰ, ਤੁਸੀਂ ਸਮਝ ਲਓ 5 ਵੱਜ ਕੇ 15 ਮਿੰਟ ਹੋ ਗਏ, ਠੀਕ ਆ। ਤੇ ਚੱਲਦੇ ਹਾਂ ਹੁਣ ਮਨਪ੍ਰੀਤ ਕੋਲ ਤੇ ਵੇਹਣੇ ਚੱਲ ਕੇ ਤੇ ਚੱਲ ਦਿਖਾਉਣੇ ਹੁਣ। ਲਓ ਜੀ, ਤੇ ਆ ਗਏ ਵਹਾਂ ਪਰ। ਤੇ ਸੁਖਜਿੰਦਰ, ਕਿਹੜੇ ਪਿੰਡ ਆਪਣੀ ਭਲਾ? ਸਤਿ ਸ੍ਰੀ ਅਕਾਲ ਸੁਖਜਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਕਿੱਥੇ ਬਾਜੀ ਮੁੰਡਿਆ?
ਬੰਗੀ।
ਬੰਗੀ ਕਿਹੜੇ ਪਾਸੇ ਰਹਿ ਗਿਆ ਬੰਗੀ?
ਰਾਮੇ ਕੋਲ।
ਰਾਮੇ ਕੋਲ ਰਹਿ ਗਿਆ ਬੰਗੀ। ਬੰਗੀ ਜਾਣਾ। ਕੱਲ ਗਏ ਸੀ ਉੱਥੇ ਦਾਨ ਸਿੰਘ ਵਾਲਾ,
ਉੱਥੇ ਰੱਜ ਲਏ।
ਉਹਨਾਂ ਦਾ ਜਲੂਸ ਕੱਢਿਆ ਜੱਜ ਕੇ, ਕੱਢਾਂਗੇ ਵੀ, ਜਮਾਂ ਨਹੀਂ ਹਟਦੇ, ਪੂਰੇ ਜਰਾਕੇ ਹੀ ਪਾਉਣੇ ਬਸ ਅਸੀਂ ਤਾਂ। ਲਓ ਜੀ, ਆ ਗਏ ਬੰਗੀ ਤੇ ਲਵਾ ਲਈ ਮੋਹਰ ਮਾਰ ਵੀ ਦੂਜੇ ਫੋਨ ਤੇ ਲਾ ਲਈ। ਲਓ ਜੀ, ਲਵਾਓ ਮੋਹਰ, ਦੋ ਮੋਹਰ ਮਾਰ ਲਵਾ ਦੋ। ਲੱਗੀ? ਦਿਖਾ ਦੇ ਮੋਹਰ ਮਾਰ, ਦਿਖਾ ਦੇ।
ਕਿਹੜਾ?
ਮੋਹਰ ਦਿਖਾ ਦੇ। ਮੋਹਰ ਕਹਿੰਦਾ ਮੈਂ। ਆ ਫੋਨ ਪਰ ਵੀਡੀਓ ਬਣੀ। ਹਾਂ ਹਾਂ, ਵੀਡੀਓ ਲੱਗੀ ਪਈ ਹੈ। ਲੈ ਵੀ, ਉਹਲਾ ਮਾਰਦੇ ਆ। ਆ ਜਾਂਦੀ ਆ ਹਰੀ ਕਾਂਤ ਵਾਲੀ। ਚੱਕੋ ਜੀ, ਵੱਜ ਗਏ ਉਹਦੇ। ਓਕੇ ਰਿਪੋਰਟ ਹੈ। ਲਓ ਜੀ, ਤੇ ਤੁਹਾਡੇ ਦਰਸ਼ਨ ਕਰਾਏ ਕਬੂਤਰੀ ਦੇ ਆਪਣੀ ਦੇ। ਤੇ ਕਬੂਤਰ ਬਾਬੇ ਹੋ ਗਏ 20, ਹੈਂ? ਕੋਈ ਗੱਲ ਨਹੀਂ ਜੀ, ਰੋਟੀ ਖਾ ਲਾਂਗੇ। ਤੇ 20 ਕਬੂਤਰ ਹੋ ਗਏ ਬਸ ਟੋਟਲ। ਤੇ ਆਪਣੀ ਕਬੂਤਰੀ ਨਿਗਾਹ ਮਰਾ ਦਈਏ ਤੁਹਾਨੂੰ, ਕਿੱਥੇ ਫਿਰਦੀ, ਰੱਬ ਤੁਹਾਡਾ ਭਲਾ ਕਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਾਂਤ ਵਾਲੀ, ਕਾਂਤ ਵਾਲੀ ਖੰਡ ਕਿੱਥੇ ਆ? ਨਿਗਾਹ ਮਾਰੋ। ਇੱਕ ਮਿੰਟ ਬਾਬੇ, ਮਾੜੀ ਕਰਾ ਸਾਹਮਣੇ ਆਉਣ ਦੋ ਸਾਡੇ ਤੇ ਨਿਗਾਹ ਮਰਾਉਣੇ ਆ। ਲਓ ਜੀ, ਤੇ ਕਬੂਤਰੀ ਆ ਗਈ ਸਾਹਮਣੇ, ਕੋਲ ਕਿੱਥੇ ਆ? ਆ ਜਾਂਦੀ, ਇਹ ਆ ਜਾਂਦੀ।
ਹੁਣ ਦੀਂਹਦੀ ਤੇ ਮੈਨੂੰ ਵੀ ਨਹੀਂ। ਆ ਜਾਂਦੀ, ਆ ਜਾਂਦੀ ਆ, ਹੁਣ ਦਿਸਣ ਲੱਗ ਗਈ। ਇਹ ਕਰੋ ਚੈੱਕ ਜੀ, ਫੇਰ ਤਾਂ ਓਕੇ ਰਿਪੋਰਟ ਹੈਗੀ। ਬਾਕੀ ਕੱਲ ਦਾ ਪਤਾ ਨਹੀਂ ਜੀ, ਕਿ ਨਹੀਂ ਸੁਖਜਿੰਦਰਾ? ਬਾਕੀ ਪਤਾ ਨਹੀਂ ਘੰਟੇ ਨੂੰ ਕੀ ਬਣਨਾ ਜੀ। ਬਾਕੀ ਬੱਦਲ ਬਾਹਲੇ, ਅੱਜ ਦਾ ਮੌਸਮ ਅੱਜ ਵੀ ਬਹੁਤ ਖਰਾਬ ਆ, ਕੱਲ ਵਾਲਾ ਹਾਲ ਹੀ ਹੋਇਆ ਪਿਆ। ਇੱਧਰ ਬੱਦਲ ਬੁੱਦਲ ਵੇਖੋ ਪੂਰੇ, ਚੈੱਕ ਕਰੋ, ਬਹੁਤ ਜ਼ਿਆਦਾ ਹੈਗੀ। ਹੋ ਗਿਆ ਰੋਟੀ ਦਾ ਟਾਈਮ। ਲਓ ਬਾਬੇ, ਰੋਟੀ ਰਾਟੀ ਖਾ ਲਈਏ ਕਰਾਂ, ਬਾਹਲਾ ਉੱਚੀ ਨਹੀਂ ਬੋਲਦੇ। ਲਓ ਬਾਬਿਓ, ਤੇ ਰੋਟੀ ਰਾਟੀ ਖਾ ਕੇ ਹੋ ਗਏ ਵਿਹਲੇ, ਮੈਂ ਸੁਖਜਿੰਦਰ ਆ ਕੇ ਬਹਿ ਗਏ ਬਾਹਰ, ਠੀਕ ਹੈ। ਤੇ ਤੁਹਾਨੂੰ ਕਬੂਤਰੀ ਦੇ ਦਰਸ਼ਨ ਕਰਾ ਦਈਏ। ਤੇ ਕਬੂਤਰੀ ਕਿੱਧਰ ਨੂੰ ਗਈ ਅੰਮਾ? ਨਹੀਂ ਤੈਨੂੰ ਇੱਥੋਂ ਹੁਣੀ ਲੰਘੀ, ਇੱਥੋਂ ਆਏ ਲੰਘੀ ਇੱਧਰ ਨੂੰ। ਤੇ ਇੱਕ ਮਿੰਟ ਤੁਹਾਨੂੰ ਦਰਸ਼ਨ ਕਰਾ ਦਈਏ ਕਬੂਤਰੀ ਦੇ, ਕਿੱਥੇ ਫਿਰਦੀ ਆ ਆਪਣੀ ਰਾਣੀ। ਤੇ ਉਹ ਆਪਣੀ ਨਿਗਾਹ ਪੱਟੀ ਗਈ, ਧੁੱਪ ਹੋ ਗਈ ਨਾ ਥੋੜੀ ਵੱਧ, ਹੁਣ ਦਿਨ ਵੀ ਕਰੜਾ ਹੋ ਗਿਆ ਨਾ ਬਈ ਬਾਬੇ, ਦਿਨ ਵੀ ਕਰੜਾ ਹੋ ਗਿਆ ਹੁਣ ਥੋੜਾ ਜਿਹਾ, ਮਤਲਬ 37 38 ਡਿਗਰੀ ਹੋ ਗਿਆ ਤੇ 40 ਚੂਲੀ ਦੇ ਨੇੜੇ ਜਾਊ, 39 40 ਤੇ 37 ਡਿਗਰੀ ਟੈਂਪਰੇਚਰ ਹੋਇਆ ਪਿਆ ਹੁਣ ਕੇਰਾਂ ਲਗਭਗ। ਤੇ ਇੱਕ ਮਿੰਟ ਦਿਖਾਈਏ ਹੁਣ ਕਬੂਤਰੀ ਕੇਰਾਂ, ਪਾਉਣ ਦੋ ਗੇੜਾ ਕੇਰਾਂ, ਪਰੇ ਨੂੰ ਗਈ ਹੈ ਪਿੰਡ ਦੇ, ਪਰੇ ਨੂੰ ਪਿੰਡ ਬਾਹਲਾ ਹੈ ਨਾ ਉਧਰ ਨੂੰ, ਦੂਜੀ ਸਾਈਡ ਨੂੰ ਪਿੰਡ ਬਾਹਲਾ ਬਾਬੇ, ਇੱਧਰ ਨੂੰ ਹਜੇ ਘੱਟ ਹੈਗਾ, ਦੂਜੀ ਸਾਈਡ ਨੂੰ ਵੱਧ ਹੈਗਾ। ਤੇ ਉਧਰੋਂ ਗੇੜਾ ਪਾ ਕੇ ਆਉਣ ਦੋ ਤੇ ਫੇਰ ਦਿਖਾਉਣੇ ਤੁਹਾਨੂੰ। ਲਓ ਜੀ, ਇਹ ਆ ਜਾਂਦੀ ਕਬੂਤਰੀ ਆਪਣੀ, ਕਰੋ ਚੈੱਕ, ਠੀਕ ਹੈ।
ਵਾਹ ਜੀ ਵਾਹ।
ਤੇ ਕੀ ਟਾਈਮ ਹੋਇਆ? ਟਾਈਮ ਵੀ ਦਿਖਾ ਦਈਏ ਤੇ ਟੈਂਪਰੇਚਰ ਵੀ ਦਿਖਾ ਦਈਏ। ਟੈਂਪਰੇਚਰ ਵੀ ਕੱਢ, ਪਰ ਟਾਈਮ ਦਿਖਾ ਦੀਂਹਦਾ ਨਹੀਂ, ਬਰਾਈਟਨੈਸ ਆ ਜੀ। 11:11 ਹੋ ਗਏ ਜੀ। ਤੇ ਟੈਂਪਰੇਚਰ ਦਿਖਾ ਹੁਣ ਦਾ, ਕੱਢੀ।
ਟੈਂਪਰੇਚਰ ਨਹੀਂ ਨਿਕਲਦਾ ਮੇਰੇ।
ਟੈਂਪਰੇਚਰ ਕੱਢ ਲਾ ਮਾੜਾ ਜਿਹਾ ਖੰਡ ਬਣ ਕੇ ਤੇ ਦਿਖਾ ਦਈਏ ਕੀ ਕਿੰਨਾ ਕੁ ਬਣੂਗਾ, ਇਸ ਤੋਂ ਬਾਅਦ ਚ ਵੀ ਕੀ ਬਣੂਗਾ। ਕਿ ਮੈਂ ਕੱਢਾਂ ਫੋਨ ਤੇ ਆਪਦੇ ਤੇ?
ਕੱਢ ਲਾ।
ਤੂੰ ਤਾਂ ਜਮਾ ਸੜਿਆ ਲੱਗ ਗਿਆ ਪਤੰਦਰਾ, ਤੂੰ ਤਾਂ ਹੈ ਨਹੀਂ ਕਿਸੇ ਕੰਮ ਦਾ। ਇੱਕ ਮਿੰਟ, ਟੈਂਪਰੇਚਰ ਕੱਢ ਲਈਏ ਜੀ।
36।
ਹੈਂ?
36।
ਇੱਕ ਮਿੰਟ।
37।
ਲਓ ਜੀ, ਹੁਣ ਦਾ ਹੈਗਾ 36 ਤੇ 12 ਵਜੇ 38 ਹੋ ਜਾਊਗਾ ਕਹਿੰਦੇ। ਇਹ ਆ ਵੇਖ ਲਓ, 12 ਵਜੇ 38, 38, 38, 38, 38, 38, 38 ਰਹੂਗਾ ਬਈ, 39 40 ਨਹੀਂ ਹੁੰਦਾਗਾ।
39 ਆ।
ਤੇਰੇ 39 ਦੱਸ ਰਿਹਾ, ਇਹਦੇ 39 ਦੱਸ ਰਿਹਾ, ਮੇਰੇ ਦੱਸ ਰਿਹਾ ਵੀ 38 ਤੱਕ, ਠੀਕ ਆ। ਕਿੰਨੇ ਵਜੇ 39 ਹੁੰਦਾਗਾ? 2 ਵਜੇ ਤੋਂ ਬਾਅਦ ਹੁੰਦਾ, 2 ਵਜੇ ਹੁੰਦਾ। ਬਸ ਕਬੂਤਰੀ ਬਾਬੇ ਸੈੱਟ ਫਿਰਦੀ ਜਮਾ ਓਕੇ ਰਿਪੋਰਟ ਆ ਨਾ।
2, 3, 4, 5।
ਤੇ ਦਿਖਾਵਾਂ ਹੁਣ, ਅਪਡੇਟ ਦੇਵਾਂ ਹੋਰ ਫਿਰ। ਲਓ ਜੀ, ਹੁਣ ਬੈਠਣ ਵਾਲੀ ਥਾਂ ਮੁੱਕ ਗਿਆ। ਪਹਿਲਾਂ ਉੱਥੇ ਬੈਠੇ ਸਾਹਮਣੇ, ਧੁੱਪ ਆਉਣ ਲੱਗ ਗਈ ਤੇ ਕਹਿੰਦੇ ਪਾਰਕ ਆ ਕਹਿੰਦੇ ਗੁਰਦੁਆਰੇ ਦੇ ਸਾਹਮਣੇ ਆ, ਟਾਵਰ ਕੋਲ ਹੀ ਹੈ ਨਾ, ਟਾਵਰ ਕੋਲੇ ਆ ਸ਼ਾਇਦ, ਕਹਿੰਦੇ ਟਾਵਰ ਕੋਲੇ ਪਾਰਕ ਹੈਗਾ ਤੇ ਇੱਥੇ ਵਧੀਆ ਛਾਂ ਹੋਈ ਤੇ ਇੱਥੇ ਬਹਿ ਜਾਂਗੇ, ਤੇ ਨਹੀਂ ਫਿਰ ਕੋਈ ਝੁੰਡ ਹੋਰ ਭਾਲਣੀ ਪਊਗੀ ਹਨਾ ਆਪਾਂ ਨੂੰ। ਵੇਖਣੇ ਆ ਬਾਬੇ ਚੱਲ ਕੇ ਫਿਰ ਉੱਥੋਂ ਕੀ ਆ, ਕਬੂਤਰੀ ਦਿਸ ਜੂ ਨਾਲੇ ਵਧੀਆ। ਤੇ ਕਬੂਤਰ ਤੋਂ 20 ਕਬੂਤਰ ਆ, 20 ਚ ਇੱਕ ਦੋ ਇੱਧਰ ਉੱਧਰ ਹੋ ਹੀ ਗਏ ਹੋਣਗੇ, 16, 17, 18 ਕਬੂਤਰ ਹੋਣਗੇ ਲਗਭਗ ਮੇਰੇ ਹਿਸਾਬ ਨਾਲ ਤਾਂ। ਲੋ ਬਾਬੇ, ਸਾਥੀ ਤੇ ਮਿਲ ਗਏ ਤੇ ਪਾਰਕ ਤਾਂ ਹੈ ਨਹੀਂ ਸੀ। ਤੇ ਇੱਥੇ ਪਤਾ ਕੀ ਗੱਲ ਹੈ, ਛਾਂ ਤਾਂ ਹੈਗੀ ਹੈ ਇੱਥੇ ਵਾਧੂ, ਆਖਣ ਨੂੰ ਗੱਲ ਨਹੀਂ, ਪਰ ਇੱਥੇ ਸਾਨੂੰ ਕਬੂਤਰ ਨਹੀਂ ਦਿਸਣੇ। ਸਾਡੀ ਰਾਏ ਚੇਂਜ ਹੋ ਗਈ। ਦਰਖਤ ਬਾਹਲਾ ਵੱਡੇ ਆ ਇੱਥੇ ਨਾ, ਦੋ ਨਿੰਮ ਤੇ ਬੋਹੜ ਆ ਵਿੱਚ ਇਹਦੇ, ਤੇ ਦਰਖਤ ਦੀਂਹਦੇ ਨਹੀਂ, ਛਾਂ ਜ਼ਰੂਰ ਹੈਗੀ ਆ। ਕਈ ਭਾਲਦੇ ਕੰਧ ਨਾਲ ਥਾਂ ਵੀ ਮਤਲਬ ਵੀ ਢੂਹੀ ਵੀ ਲੱਗ ਜੇ, ਉੱਥੇ ਨਹੀਂ ਯਾਰ।
ਕੰਧ ਨਾਲ ਢੂਈ ਵੀ ਲੱਗ ਜੇ ਸਾਨੂੰ, ਕਬੂਤਰ ਦਿਸਣ, ਅਸੀਂ ਛਾਵੇਂ ਵੀ ਹੋਈਏ ਹਨਾ, ਉਹੋ ਜਿਹਾ ਥਾਂ ਭਾਲਦੇ ਹਾਂ ਅਸੀਂ। ਪਰੇ ਵੇਣੇ ਕੰਧ ਕੁੰਧ ਕੋਲ ਥਾਂ ਹੈਗਾ ਉਧਰ। ਲਓ ਜੀ, ਮੁੜ ਮੁੜ ਖੁੜ ਕੇ ਕੀ ਕਹਿੰਦੇ, ਬੋਤੀ ਬੋਹੜ ਥੱਲੇ, ਮੋੜ ਘੋੜ ਕੇ ਬੋਤੀ ਬੋਹੜ ਥੱਲੇ ਆ ਗਈ ਤੇ ਉੱਥੇ ਆ ਕੇ ਫੇਰ ਪੈ ਗਏ।
ਮੋੜ ਘੋੜ ਕੇ ਬੱਤੀ ਬੋੜ ਥੱਲੇ।
ਕਿਤੇ ਵੀ ਛਾਂ ਨਹੀਂ ਬਈ, ਆਹੀ ਛਾਂ ਗਈ। ਇਹ ਵੀ ਮੇਰਾ ਘੰਟੇ ਕੁ ਨੂੰ ਸਭ ਕੁਝ ਕੰਮ ਹੋ ਜੂ ਘੜੇਚ ਆਪਣਾ ਹਨਾ।
ਘੰਟੇ ਨਹੀਂ ਜੀ, 2 ਘੰਟੇ ਕੱਟ ਲਾਂਗੇ ਆਪਾਂ, ਚਾਹੇ ਬੇਡੇ ਪੈ ਜਾਣਗੇ।
ਹਾਂ, 2 ਘੰਟੇ ਕੱਢ ਲਾਂ, ਚੱਲ ਅਸੀਂ ਔਖੇ ਸੌਖੇ ਹੋ ਗਏ, ਮੁੜ ਕੇ ਨਹੀਂ ਪਤਾ ਕਿੱਥੇ।
12:30 ਤੱਕ, 1 ਵਜੇ ਤੱਕ ਕੱਟ ਲਾਂਗੇ, 11:30 ਵਜੇ, 11:30 ਵਜੇ।
ਹੁਣ ਕੀ ਟਾਈਮ ਹੋਇਆ? 11:30 ਟਾਈਮ ਹੋ ਗਿਆ, ਟੈਂਪਰੇਚਰ 37 38 ਤੇ ਜਾ ਵੜਿਆ ਤੇ ਕਬੂਤਰ ਵੀ ਮੈਨੂੰ ਲਗਭਗ ਉਨੇ ਹੀ ਫਿਰਦੇ ਆ ਵੀ ਇੱਕ ਵਿੱਚੋਂ ਇੱਕ ਦੋ ਕਬੂਤਰ ਵਿੱਚ ਵੀ ਗਾਇਬ ਹੋ ਗਏ ਹੋਣਗੇ ਨਾ। ਤੇ ਆਪਣੀ ਕਬੂਤਰੀ ਆ ਜੇ ਸਾਹਮਣੇ, ਤੁਹਾਡੀ ਇੱਕ ਵਾਰੀ ਫੇਰ ਨਿਗਾਹ ਮਰਾਦਾ ਮੈਂ ਹਨਾ। ਇੱਕ ਵਾਰੀ ਸਾਹਮਣੇ ਆ ਜੇ ਫੇਰ ਨਿਗਾਹ ਮਰਾਦਾ ਮੈਂ। ਆ ਜਾ ਆ ਜਾ, ਕਿੱਧਰ ਗਈ ਰਾਣੀਏ?
ਆਪਣੇ ਕਬੂਤਰ ਲਿਆ ਦੇਣਾ,
ਹੈਂ?
ਲਿਆ ਦੇਣਾ ਜਗਸੀਰ ਕੇ ਲਿਆ ਦੇਣਾ।
ਆ ਬਗਲ ਤਾਂ ਪਹੁੰਚੇਗਾ।
ਹਾਂ।
ਠੀਕ ਹੈ ਚੱਲ ਫਿਰ ਕੋਈ ਨਹੀਂ, ਵੇਹਣੇ ਆ, ਆ ਗਈ ਤਾਂ ਦਿਖਾ ਦਾਂਗੇ। ਲਓ ਜੀ, ਆ ਆਉਂਦੀ ਆ ਹੁਣ, ਇੱਕ ਲਾਸਟ ਵਾਰੀ ਦਰਸ਼ਨ ਕਰ ਲਓ ਤੇ ਮੁੜ ਕੇ ਵੀਡੀਓ ਵੂਡੀਓ ਪਾਉਣੀ ਹੈ। ਲਓ ਬਾਬਿਓ, ਤੇ ਸਾਰੇ ਪਿੰਡ ਸ਼ਾਮ ਹੋ ਗਈ ਤੇ ਸੜਕ ਦੇ ਇੱਧਰ ਪਾਰ ਹਨਾ ਆਪਾਂ, ਤੇ ਇੱਥੇ ਬੈਠੇ ਮਗਰ ਟਾਹਲੀਆਂ ਟੂਲੀਆਂ ਆਈਆਂ ਤੇ ਆਪਣੀ ਕਬੂਤਰੀ ਫਿਰਦੀ ਆ, ਹੁਣੀ ਮੇਰੇ ਕੋਲ ਦੀ ਲੰਘੀ ਸੀ ਨਾ, ਤੇ ਮੈਂ ਚੱਲ ਮਾੜੀ ਨਿਗਾਹ ਮਰਾ ਦਈਏ ਜੇ ਸਾਹਮਣੇ ਆ ਗਈ ਤਾਂ ਹਨਾ। ਇੱਥੋਂ ਹੁਣੀ ਇੱਥੋਂ ਉਹਨੇ ਕਬੂਤਰੀ ਨੇ ਐਂ ਗੇੜਾ ਪਾਇਆ ਇੱਧਰ ਨੂੰ। ਤੇ ਇੱਕ ਮਿੰਟ, ਰੱਬ ਤੁਹਾਡਾ ਭਲਾ ਕਰੇ, ਬਰਾਈਟਨੈਸ ਵਧਾ ਲਈਏ ਫੋਨ ਦੀ। ਇਹ ਕਬੂਤਰੀ ਇੱਥੋਂ ਲੰਘੀ ਆ ਹੁਣ, ਜਮਾਂ ਅਧਿਕਾਰੇ ਲੰਘੀ ਹੈਗੀ ਤੇ ਭੱਜੀ ਫਿਰਦੀ ਆਪਣੀ ਕਬੂਤਰੀ, ਭੱਜ ਕੇ ਉੱਠਦੀ, ਤੁਹਾਨੂੰ ਪਤਾ ਹੈਗਾ ਨਾਲੇ। ਇਹ ਰੱਬ ਤੁਹਾਡਾ ਭਲਾ ਕਰੇ। ਚਲੋ ਇੱਕ ਮਿੰਟ ਯਾਰ, ਮੈਂ ਇੱਕ ਤਾਂ ਕਬੂਤਰੀ ਜਦੋਂ ਕੈਮਰਾ ਔਨ ਕਰਦਾ ਉਦੋਂ ਕਬੂਤਰੀ ਭੱਜ ਜਾਂਦੀ, ਜਦੋਂ ਕੈਮਰਾ ਬੰਦ ਕਰਤਾ ਉਦੋਂ ਕਬੂਤਰੀ ਸਾਹਮਣੇ ਆ ਜਾਂਦੀ ਮੇਰੇ। ਇਹ ਆਹ ਹੁੰਦੀ ਹਾਂ, ਇਹ ਆ ਜਾਂਦੀ, ਇਹ ਆ ਜਾਂਦੀ, ਦਿਸ ਗਈ, ਵੇਖੋ ਲੈ, ਕਰਮਾਂ ਵਾਲੀ ਕੋਲੇ ਆ ਗਈ। ਇਹ ਆ ਜਾਂਦੀ ਕਬੂਤਰੀ, ਵੇਖੋ। ਲਓ ਜੀ, ਇਹ ਉਹ ਜਾਂਦੀ, ਉਹ ਮੁੜ ਗਈ ਪੁੱਠੀ ਕਬੂਤਰੀ, ਇਹ ਉਹ ਜਾਂਦੀ ਸਾਹਮਣੇ, ਕਰੋ ਚੈੱਕ। ਲਓ ਜੀ, ਓਕੇ ਰਿਪੋਰਟ, ਬਸ ਐਂ ਫਿਰਦੀ ਰਵੇ, ਫੇਰ ਨਹੀਂ ਦਵਾਲ ਆਪਾਂ। ਲਓ ਬਾਬਿਓ, ਤੇ ਚਾਰ ਕਬੂਤਰ ਬਹਿ ਕਹਿੰਦੇ ਜੀ ਟੋਬੇ 'ਚ। ਇੱਕ ਮਿੰਟ ਰਿਕਾਰਡਿੰਗ ਸੁਣਨੀ ਹੁਣ ਸਾਰੀਆਂ ਸੁਣਾਵਾਂਗੇ ਤੇ ਕਿਰਾ ਸਾਨੂੰ ਸੁਣ ਲੈਂਦਾ ਆਪ, ਉਹ ਕੱਟ ਕੇ ਸੁਣਾਉਣੇ ਆ ਫਿਰ। ਲਓ ਬਾਬਿਓ, ਹੁਣ ਜਿਹੜੇ ਜਿਹੜੇ ਕਬੂਤਰ ਬੈਠੇ ਆ ਹਨਾ, ਤੇ ਤੁਹਾਨੂੰ ਉਹਨਾਂ ਦੇ ਸੁਣਾਉਣੇ ਆ ਰਿਕਾਰਡਿੰਗ, ਅਪਡੇਟ ਦਿੰਨੇ ਆ। ਸੁਣਾਈ ਕਰ ਮੁੰਡਿਆ,
ਲਓ ਬਈ, ਬਾਜੀ ਦਾ ਟਾਈਮ ਹੋ ਗਿਆ, ਚਾਰ ਕਬੂਤਰ ਪੱਟਤਾ ਬਈ।
ਸੁਣਾ। ਇੱਕ ਮਿੰਟ ਖੜ ਜਾ ਫਿਰ,
ਬਾਈ ਬੱਬੂ ਕੂਕਿਆਂ ਵਾਲੀ ਕਬੂਤਰ ਨਹੀਂ ਦੇਖਿਆ, 5 ਮਿੰਟ ਦਿੱਤੇ ਆ, ਉਦੋਂ ਬਾਅਦ ਟਾਈਮ ਹੋ ਗਿਆ।
ਰੁਕ ਜਾ, ਇੱਥੇ ਰੁਕ ਜਾ।
ਬਾਈ ਬੱਬੂ ਕੂਕਿਆਂ ਵਾਲੀ ਕਬੂਤਰ ਬਹਿ ਗਿਆ ਬਾਈ ਨਿੰਮ ਚ ਉਹ ਸਾਹਮਣੇ।
ਉਹ ਬਾਈ ਜਸ਼ਨ ਸਗਲੱਦੀ ਕਬੂਤਰੀ ਕੱਟ ਦੋ, ਛੱਪੜ ਤੇ ਪਾਣੀ ਪੀ ਕੇ ਉੱਡ ਗਈ ਰੁੱਗੂ ਵੰਗੀ।
ਬਾਈ ਜਸ਼ਨ ਸਕਲੱਦੀ ਕਬੂਤਰ ਬਹਿ ਗਿਆ ਟੋਬੇ 'ਚ, ਪਾਣੀ ਪੀ ਕੇ ਉੱਡ ਗਿਆ, ਕੱਟਦਾ ਬਾਈ।
ਠੀਕ ਹੈ।
ਬਾਈ ਸੱਜਾ ਕਾਲਾ ਪੱਲਾ, ਕਾਲੀ ਪੂਛ, ਕਬੂਤਰ ਬਹਿ ਗਿਆ ਰੁੱਗੂ ਵੰਗੀ ਛੱਪੜ 'ਚ।
ਬਾਈ ਕਾਲਾ ਬੜਿੰਖੇੜਾ ਕਬੂਤਰ ਬਹਿ ਗਿਆ ਬਾਈ ਟੋਬੇ ਤੇ।
ਲਓ ਜੀ।
ਆਹ ਸੁਣੀ ਲਈ ਆ।
ਬੱਬੂ ਦਾ ਕਬੂਤਰ ਕਿਹੜੀ
ਉਹ ਸੁਣਾਓ, ਸੁਣੀ ਨਹੀਂ ਆਪਾਂ ਵਾਲੀ ਤਾਂ ਵਾਲੀ।
ਸੁਣੀ ਤਾਂ ਦੋ ਕਬੂਤਰਾਂ ਦਾ ਟਾਈਮ ਹੈ ਜਿਹੜਾ।
ਨਹੀਂ ਨਹੀਂ, ਉਹ ਇਹ ਤੇ ਨਹੀਂ ਸੁਣਾਈ ਆਪਾਂ।
ਬਾਈ ਜੀ ਰਾਮ ਨੰਗਲਾ ਤੇ ਦੂਜਾ ਹੈਗਾ ਭਾਵਾ ਭਾਗੀ ਬਾਂਦਰ, ਦੋਨਾਂ ਤੇ
40 ਤੋਂ ਟਾਈਮ ਆ।
ਬਸ ਦੋਵਾਂ ਟਾਈਮ ਬਾਬੇ, ਚਾਰ ਕੱਟੇ ਗਏ, ਦੋਵਾਂ ਤੇ ਟਾਈਮ ਆ, ਠੀਕ ਆ। ਤੇ 16 ਕਬੂਤਰਾਂ, 14 ਕਬੂਤਰ ਸ਼ਾਮਲ ਹੈਗੇ ਤੇ ਦੋਵਾਂ ਤੇ ਟਾਈਮ ਆ, ਚਾਰ ਕੱਟੇ ਗਏ, ਠੀਕ ਹੈ। ਤੇ ਬਾਕੀ ਤੁਹਾਨੂੰ ਆਈਂ ਹੋਰ ਅਪਡੇਟ ਦਿੰਦੇ ਰਵਾਂਗੇ ਤੇ ਵੇਖੀ ਚੱਲੋ। ਸੱਟ ਫਿਰਦੀ ਅਧਿਕਾਰੇ ਫਿਰਦੀ ਕਬੂਤਰੀ ਜਾਵਾਂ, ਚੈੱਕ ਕਰ ਲਾ।
ਕਬੂਤਰੀ ਨਹੀਂ
ਦੀਂਦੀ ਨਹੀਂ।
ਕਿੱਧਰ ਗਈ?
ਉਹ ਜਾਂਦੀ ਸਾਹਮਣੇ, ਉਹ ਸਾਹਮਣੇ, ਉਹ ਆ ਮੁੜ ਪਈ ਕਬੂਤਰੀ।
ਆ ਜਾਂਦੀ ਇੱਥੇ ਨਾ।
ਆ ਸਾਹਮਣੇ ਆ ਗਈ ਤਾਰਾਂ ਦੁਬਾਰੇ ਉੱਤੇ ਫੇਰ ਆ ਗਈ ਤੇ ਆ ਜਾਂਦੀ। ਸੱਟ ਫਿਰਦੀ ਜਮਾ ਓਕੇ ਰਿਪੋਰਟ ਹੈ। ਠੀਕ ਗਈ।
ਹੂੰ।
ਬਸ ਬਾਈ। ਲਓ ਜੀ, ਤੇ ਤਿੰਨ ਕਬੂਤਰਾਂ ਦੇ ਬਾਬੇ ਟਾਈਮ ਹੋਰ ਲੱਗ ਗਿਆ ਤੇ ਤੁਹਾਨੂੰ ਉਹ ਵੀ ਸੁਣਾ ਦਿੰਨੇ ਹੈਗੇ। ਤੇ 15 ਕਬੂਤਰ ਰਹਿੰਦੇ, 15 ਵਿੱਚੋਂ ਤਿੰਨਾਂ ਦੇ ਹੋਰ ਲੱਗ ਗਿਆ। ਇੱਕ ਮਿੰਟ ਰੁਕ ਜਾਓ।
12।
ਤੇ ਕਬੂਤਰ ਰਹਿ ਗਏ ਮਗਰ 12 ਤੇ 12 ਸ਼ਾਮ ਲੱਗੇ, ਤਿੰਨਾਂ ਟਾਈਮ ਲੱਗਿਆ ਪਿਆ ਤੇ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦੇ ਆ।
ਸ਼ਾਮਲਾ।
ਬਾਈ ਆ ਕਬੂਤਰਾਂ ਦੇ ਟਾਈਮ ਸਟਾਰਟ ਹੋਏ ਜਿਹੜੇ ਪਹਿਲਾਂ ਬੋਲੇ ਆ ਤਿੰਨੇ। ਦੀ ਲੋੜ ਨਹੀਂ ਵੀ।
ਕਿਹੜੇ ਕਿਹੜੇ ਬੋਲੇ ਸੀ?
ਲੈ ਬਈ ਆ ਤਿੰਨ ਕਬੂਤਰਾਂ ਦੇ ਟਾਈਮ ਬੋਲਦੇ ਆ, ਧਿਆਨ ਨਾਲ ਸੁਣ ਲਓ। ਭਾਵਾ ਭਾਗੀ ਬਾਂਦਰ ਤੇ ਬਿੰਦਰ ਮਹਿਮਾ, ਇੰਦਰਜੀਤ ਮਸ਼ਾਣਾ, ਇਹਨਾਂ ਦੇ ਲਾਵਾਂਗੇ ਬਾਈ 20 ਤੋਂ ਟਾਈਮ। ਵੀਰ ਬਣ ਕੇ ਇੱਥੇ ਖੜ ਕੇ ਟੈਗਿੰਗ ਕਰਾ ਦਿਓ ਥੱਲੇ।
ਲਓ ਜੀ, ਤੇ ਤਿੰਨਾਂ ਤੇ ਹੋ ਗਿਆ ਟਾਈਮ ਤੇ ਮਗਰ ਸ਼ਾਮ ਲੈ ਗਿਆ 12 ਕਬੂਤਰ ਆਪਣੇ। ਤੇ ਬਾਕੀ ਵੇਖੋ ਤਿੰਨਾਂ ਚੋਂ ਕਿੰਨੇ ਮੁੜਦੇ, ਤਿੰਨ ਵੀ ਨਹੀਂ ਮੁੜਦੇ ਕਿ ਕਿੰਨੇ ਮੁੜਨਗੇ ਨਾ, ਉਹ ਪਤਾ ਲੱਗੂਗਾ ਜੀ।
ਸਹੀ ਆ।
ਲਓ ਜੀ, ਹੁਣ ਚੱਲਦੇ ਆਂ ਰੋਜ਼ ਪਾਣੀ ਪੂਣੀ ਪੀਂਦੇ, ਸ਼ੌਂਕੀ ਜੱਟ ਅੱਗੇ ਆਉਂਦੇ ਕਹਿੰਦੇ।
ਸ਼ੌਂਕੀ ਜੱਟ ਆਉਂਦਾ ਬਾਈ।
ਉਹ ਭਾਵੇਂ ਦੀ ਨਾਲ ਮੱਖੀ ਪਾਈ ਊਂ।
ਬਾਈ ਕਰੋ ਤਾਂ ਆਊਗਾ।
ਬਾਈ ਬਸ ਆਉਣ ਵਾਲਾ ਬਾਈ, ਫੋਟੋ ਕਰਾਉਣੀ ਤੂੰ ਬਾਈ ਨਾਲ?
ਬਾਈ ਨਾਲ ਫੋਟੋ ਕਰਾਉਣੀ ਆ।
ਬਾਈ ਨਾਲ ਫੋਟੋ ਕਰਾ ਦਾਂਗੇ ਤੇਰੀ। ਬੜਾ ਫੈਨ ਵੱਡਾ ਨਾ ਤੂੰ ਉਹਦਾ, ਖਿੱਚ ਕੇ ਮਾਰਦੀ ਮਾੜਾ ਉਹਦੇ ਆਉਣ ਸਾਰ।
ਸਾਰੇ ਸਾਰੇ ਵਲੌਗ ਦੇਖਦਾ ਬਾਈ ਮੈਂ।
ਹਾਂ, ਬਲੌਗ ਨਾ ਤੂੰ ਮੇਰੇ ਨਹੀਂ ਮੇਰਾ ਬਲੌਗ ਯਾਰ ਤੂੰ
ਬਾਈ ਉਹਦੇ ਹੀ ਵੇਖਦੇ ਨੇ ਇਕੱਲੇ, ਇਕੱਲੇ ਉਹਦੇ ਹੀ ਦੇਖਦੇ ਨੇ ਯਾਰ।
ਮਾੜੇ ਮੋਟੇ ਤਾਂ ਵੇਖ ਲਿਆ ਕਰ ਮੇਰੇ ਯਾਰ।
ਤੇਰੀ ਆਈਡੀ ਨਹੀਂ, ਤੇਰੀ ਆਈਡੀ ਨਹੀਂ ਪਤਾ ਸਾਨੂੰ।
ਚਲ ਮਰਜੀ ਹੈ। ਚੱਲ ਚੰਗਾ, ਆਈਡੀ ਤੈਨੂੰ ਦੱਸ ਦਿੰਦਾ ਇਹਨੂੰ। ਚੱਲ ਪਾਣੀ ਪੂਣੀ ਪੀਏ ਚੱਲ ਕੇ, ਗਰਮੀ ਬਹੁਤ ਆ, 39 ਡਿਗਰੀ ਟੈਂਪਰੇਚਰ ਹੋਇਆ ਪਿਆ ਬਾਬਿਓ ਤੇ ਜਮਾ ਬੁਰਾ ਹਾਲ ਹੋਇਆ ਪਿਆ, ਜਮਾ ਕੰਮ ਫਿਨਿਸ਼ ਹੋਇਆ ਪਿਆ। ਪਾਣੀ ਦੀ ਕਿੰਨੀ ਬਰਬਾਦੀ ਹੋਈ ਜਾਂਦੀ ਆ ਵੇਖ। ਲਓ ਬਾਬਿਓ, ਤੇ ਉਹ ਕਬੂਤਰੀ ਵੇਖ ਲਓ ਆਪਣੀ, ਇੱਕ ਮਿੰਟ ਸਾਹਮਣੇ ਆਉਂਦੇ ਕਰਾਂ। ਤੇ ਟਾਈਮ ਹੋਇਆ 3:23 ਹੋਏ। ਇੱਕ ਮਿੰਟ, ਇਹਨਾਂ ਚ ਕਬੂਤਰੀ ਆਉਂਦੇ, ਇੱਕ ਮਿੰਟ।
1 ਮਿੰਟ, 1 ਮਿੰਟ, 1 ਮਿੰਟ। ਆ ਆ ਗਈ ਜੀ। ਇਹ ਕਿੱਧਰ ਗਈ? ਆ ਜਾਂਦੀ ਕਬੂਤਰੀ ਬਾਬੇ, ਆ ਜਾਂਦੀ, ਆ ਜਾਂਦੀ। ਬਾਕੀ ਮਨਪ੍ਰੀਤ ਤੇ ਗੋਸ਼ੀ ਵਰਗੇ ਵੀ ਆ ਗਏ ਸੀਗੇ, ਠੀਕ ਹੈ। ਸਪੋਰਟਰ ਬੰਦੇ ਪੂਰੀ ਨਿਗਾਹ ਤੇ ਹੈ। 3:23 ਹੋ ਗਏ। ਬਸ ਕਬੂਤਰੀ ਕਿਹੜਾ ਸੈੱਟ ਫਿਰਦੀ ਹੈ ਕਰਦਾ। ਬਾਕੀ ਤੁਹਾਨੂੰ ਦਿੰਦੇ ਆ ਅਪਡੇਟ ਆਪਾਂ। ਲਓ ਬਾਬਿਓ, ਤੇ ਕਬੂਤਰ ਰਹਿ ਗਏ ਸਾਰੇ ਚਾਰ, ਠੀਕ ਹੈ। ਤੇ ਟਾਈਮ ਹੋ ਗਿਆ 3:40 ਦਾ, ਠੀਕ ਹੈ। ਤੇ ਚੱਲਦੇ ਆ ਕਾਪੀ ਵਾਲੇ ਕੋਲ ਤਾਂ ਤੇ ਚੱਲ ਕੇ ਵੇਹਣੇ ਹੈਗੇ ਕੀ ਕਹਿੰਦੇ, ਸੱਦੀ ਜਾਂਦੇ ਕਾਪੀ ਵਾਲੇ। ਭਾਈ ਕਾਪੀ ਵਾਲੇ ਸੱਦਿਆ ਨਹੀਂ ਸੀ ਸਾਨੂੰ, ਤੇ ਉਹ ਮੁੰਡੇ ਨੇ ਜਵਾਕ ਨੇ ਗਲਤ ਆਵਾਜ਼ ਮਾਰ ਲਈ ਸਾਨੂੰ, ਤੇ ਕਬੂਤਰੀ ਉਹ ਕਹਿੰਦੇ ਸ਼ਾਮ ਲਾ ਤੁਹਾਡੀ, ਡਰਨ ਵਾਲੀ ਕੋਈ ਗੱਲ ਨਹੀਂ। ਤੇ ਕੇਰਾਂ ਓਕੇ ਰਿਪੋਰਟ ਆ ਗਈ, ਵੇਖੀ ਜਾਂਦੇ ਹੈਗੇ। ਇੱਥੇ ਸਿਰ ਤੇ ਹੀ ਫਿਰਦੀ ਆ ਤੇ ਨਿਗਾਹ ਨੂਗਾ ਮਾਰ ਲਈ ਉੱਥੇ ਹੁਣ। ਲਓ ਜੀ, ਆਪਣੀ ਕਬੂਤਰੀ ਬਹਿ ਗਈ ਟਾਵਰ ਤੇ 4:30 ਵਜੇ, ਤੇ ਉਹ ਬਾਈ ਇੱਕ ਬਾਈ ਬਾਈਆਂ ਦਾ ਵੀ ਆ ਇਹਨਾਂ ਦਾ ਕਬੂਤਰ ਉੱਥੇ ਹੈਗਾ ਤੇ ਉਹ ਲਾਉਣ ਗਿਆ, ਇਹ ਆ ਜਾਂਦਾ ਬਾਈ, ਠੀਕ ਹੈ। ਤੇ ਆਪਣੀ ਕਬੂਤਰੀ ਬੈਠੀ ਇਹ ਆ ਸਾਹਮਣੇ, ਆ ਦੇ ਤੁਹਾਨੂੰ ਆ ਜਮਾਂ ਕਰਨੀ ਦੇ ਸਿਰੇ ਤੇ ਹਨਾ, ਸਹੀ ਜਮਾਂ 10 ਕੁ ਮਿੰਟ ਪਹਿਲਾਂ ਬਈ ਕਬੂਤਰੀ ਯਾਰ। ਹੁਣ ਬੰਦਾ ਕੀ ਕਰੇ, ਟਾਈਮ ਤੇ ਮੌਕੇ ਤੇ ਆ ਕੇ ਕੰਮ ਹੋ ਜਾਂਦਾ ਵੀਰ। ਆਪਣੇ ਦੇ ਨਾਲ ਹੁੰਦੀ ਐ ਚੌੜ ਨਹੀਂ ਯਾਰ।
ਓਏ ਪਾ ਹੋ ਗਈ ਇਹਦਾ ਊਂ ਹੋ ਗਈ।
ਨਹੀਂ, ਸਾਂਭ ਸੰਭਾਲ 'ਚ ਫਰਕ ਆ ਕਿ ਹੁਣ ਜਾਨਵਰਾਂ 'ਚ ਫਰਕ?
ਯਾਰ ਹੁਣ ਕੋਈ ਤੋਂ ਹਾਲ ਨਹੀਂ, ਫੜੇ ਤੋਂ ਪਤਾ ਲੱਗੂ।
ਜਾਨਵਰ ਫੜੇ ਪਤਾ ਲੱਗੂ ਕਰਾਂ, ਫੜ ਲਿਆ ਕਰਾਂ, ਹੱਥ ਲੱਗ ਜੇ ਕਰਾਂ ਤੇ ਫੇਰ ਹੀ ਵੇਹਣੀਆਂ ਕੀ ਬਣਦਾ ਹੁਣ। ਲਓ ਬਈ, ਉਹ ਬਾਈਆਂ ਦਾ ਉੱਡ ਗਿਆ ਤੇ ਆਪਣਾ ਵੇਖਦਾ ਹੁਣ ਫੜ ਕੇ ਉਹ ਵੇਖ ਲਓ, ਉਹ ਫਿਰਦਾ।
ਬੰਦਾ ਉੱਪਰ ਨਾ ਮੰਨਿਆ ਤਾਂ ਉੱਡੂਗੀ।
ਉੱਡੂਗੀ ਭੈਣ ਨਹੀਂ, ਉਹ ਉੱਡ ਗਈ, ਉਹ ਉੱਡ ਗਈ ਬਈ,
ਮਾਰ ਭੈਣ ਦੀ ਫੁੱਦੀ ਆ ਵੀ।
ਉਹ ਉੱਡ ਗਈ।
ਪੱਲੇ ਵੇਖੀ ਮਾਰ ਕੇ ਜਾਂਦੀ।
ਲੈ ਭੈਣ ਆ ਜਾਂਦੀ। ਲਓ ਜੀ, ਹੁਣ ਖੁਦ ਮਾਲਕ ਆਪ ਚੜ੍ਹਦੇ ਆ, ਸੌਂਕੀ ਜੱਟ ਤੇ ਗੋਸਾ ਜੱਟ। ਇੱਧਰ ਆਡੀਅੰਸ ਬੈਠੀ ਸਾਰੀ ਆਪਣੀ। ਹੁਣ ਆ ਫੜ ਦੁਬਾਰੇ ਫੇਰ ਵਾਪਸ ਟਾਵਰ 'ਚ ਬਹਿ ਗਈ ਇੱਕ ਤਾਂ ਹੈ। ਫਿਰ ਵੀ ਡਰ ਤਾਂ ਲੱਗਦਾ ਹੀ ਯਾਰ, ਇਹ 'ਚ ਕੀ ਡਰ ਆ ਕੋਈ ਚੀਜ਼ ਦਾ। ਤੇ ਇਹ ਆਹ ਪਰੜਾ ਨਹੀਂ ਬਾਬੇ, ਉਹ ਪਰੜੇ ਤੇ ਬਹਿ ਗਈ ਤੇ ਇੱਕ ਥੱਲੇ ਕਬੂਤਰ ਬੈਠਾ, ਆਹ ਵੇਖੋ ਪਰੜੇ ਥੱਲੇ ਬੈਠਾ, ਉੱਤੇ ਆਪਣੀ ਬੈਠੀ ਹੈ ਕਬੂਤਰੀ, ਤੇ ਨਾਲ ਗੋਸ਼ਾ ਜਾਂਦਾ ਤੇ ਮੂਹਰੇ ਜਾਂਦਾ ਮਨਪ੍ਰੀਤ ਆ ਜਾਂਦਾ, ਠੀਕ ਹੈ। ਤੇ ਇਹਨਾਂ ਨੂੰ ਉੱਪਰ ਦਿੱਤਾ ਤੇ ਫੇਰ ਵੇਹਣੇ ਫੜੀ ਦੀ ਕਿ ਨਹੀਂ ਫੜੀ ਦੀ। ਲਓ ਜਮਾਂ ਨੇੜੇ ਜਾਵੜੇ ਕਬੂਤਰੀ ਦੇ, ਜਿੱਥੇ ਉਹ ਜਾਵੜਾ ਮਨਪ੍ਰੀਤ ਇਸ ਥਾਂ ਤੇ ਇੱਥੇ ਹੀ ਬੈਠੀ ਕਬੂਤਰੀ। ਹੁਣ ਇੱਥੇ ਪਤਾ ਲੱਗੂਗਾ ਉੱਡਦੀ ਹੈ ਕਿ ਨਹੀਂ ਉੱਡਦੀ। ਇੱਕ ਮਿੰਟ ਵੇਖ ਲਈਏ ਕੀ ਬਣਦਾ।
ਤੂੰ ਕੁਛ ਕਹਿ ਕੇ ਦਿਖਾ ਦੇ। ਵੇਖਾਂਗੇ ਭੈਣ ਦੀ
ਇਹ ਉੱਥੇ ਹੀ ਬੈਠੀ ਆ
ਬੈਠੀ ਹੋ ਗਈ।
ਮਤਲਬ ਤਾਂ ਹਨਾ। ਉਹ ਸਿਰੇ ਵਾਲੀ ਪ੍ਰਾਂਜੀ ਜਾ ਮੈਂ ਦੂਜੇ ਨੰਬਰ 'ਚ ਗੱਪ ਮਾਰੀ ਲੋਕਾਂ ਨੂੰ ਤੇ ਤਾਂ ਵਾਲੀ ਚੱਕਰਾਂ ਨੂੰ ਉੱਪਰ ਹੀ ਜਾਂਦੇ ਕਰਾਂ। ਲੈ ਵੀ ਕਬੂਤਰੀ ਕੋਲ ਉੱਪਰ ਗਿਆ,
ਦਰਮਿਆਨ ਦੀ ਗੱਲ ਨਹੀਂ ਹੈਗੀ ਤੇਰੇ ਨਾ ਹੁਣ ਤੇਰੇ ਕੋਲ ਵਗ ਗਏ ਦੋ ਮੰਚ ਵਾਲਾ ਬਾਹਲਾ ਨਾ ਕਰ ਲੈ ਬਾਹਲਾ।
ਹੁਣ ਇਹ ਨਹੀਂ ਪਤਾ। ਫੜ ਲੈ ਕਬੂਤਰੀ ਫੜ। ਉਹ ਉੱਡ ਗਈ, ਉਹ ਉੱਡ ਗਈ, ਉਹ ਉੱਡ ਗਈ ਬਾਬੇ ਕਬੂਤਰੀ ਉੱਡ ਗਈ ਭੈਣ ਨੇ ਦੀ ਓਏ।
ਨਹੀਂ ਨਹੀਂ, ਉਹ ਤਾਂ ਠੀਕ ਆ। ਚਲ ਉਧਰ ਛਾਲ ਲੂਗਾ ਬੰਦਾ ਹੈਗਾ ਆਪਣਾ।
ਹਾਂ ਹੈਗਾ ਬੰਦਾ ਉਧਰ ਕਬੂਤਰੀ ਆਖਦੀ ਮਾੜਾ ਨੂੰ ਵੀ ਛਾਲ ਦੂਆ।
ਉਸੇ ਨੂੰ ਕਹਿਣਾ ਮੈਂ ਛਾਲ ਲੂਗਾ।
ਲੈ ਮਨਪ੍ਰੀਤ ਬੋਲ ਮਾਰੀ ਜਾਂਦਾ। ਇਹ ਕਬੂਤਰੀ
ਤੁਰੀ ਜਾਂਦੀ ਫੜ ਲਾ ਪੈਂਦੀ ਪੈ ਗਈ।
ਬਸ ਜਮਾ ਬੋਲ ਮਾਰੀ ਜਾਂਦਾ, ਬੋਲ ਤੇ ਕਬੂਤਰੀ ਪੂਰਾ ਮੰਨਦੀ ਆ ਬੋਲ ਨੂੰ ਉਹਦੇ ਨੂੰ।
ਹੂੰ।
ਬੰਦ ਵੇਖ ਕਿਵੇਂ ਗੇੜੇ ਪਾਉਂਦੀ ਸੀ ਉੱਤੇ ਖੜ ਕੇ, ਐਂ ਕਰਕੇ ਖੜ ਖੜ ਕੇ। ਆਏਂਗੀ ਦੁਬਾਰੇ ਕਿ ਨਹੀਂ ਆਉਂਦੀ? ਦੋ ਵਾਰ ਤੇ ਬਹਿ ਕੇ ਉੱਡ ਗਈ।
ਆ ਗਈ ਬਸ ਆ।
ਕਿੱਥੇ ਆਊਗੀ?
ਇਧਰੋਂ ਆਊਗੀ ਤੇਰੇ ਪਿੱਛੇ। ਆ ਗਈ।
ਆ ਜਾਂਦੀ ਸਾਹਮਣੇ। ਉਹ ਸੀ ਲੰਘ ਗਈ ਪਰ ਸਿੱਧੀ ਲੰਘ ਗਈ ਤਾਂ।
ਬਈ ਛਤਰੀ ਤੇ ਛਤਰੀ ਲੱਗੀ ਪਈ।
ਲਓ ਜੀ, ਕਹਿੰਦੇ ਬਲਜੀਤ ਵੀ ਛਤਰੀ ਲੈ ਕੇ ਆ ਗਿਆ ਸਾਡਾ ਸਪੋਰਟਰ। ਟਾਈਮ ਚੋਂ ਟਾਈਮ ਕੱਢ ਕੇ ਆਇਆ ਬਲਜੀਤ। ਬਲਜੀਤ, ਕੀ ਗੱਲਾਂ ਹੈ? ਨਹੀਂ, ਆਪਣੇ ਨਾਲ ਹੁੰਦੀ ਕੀ ਹੈ ਭੈਣ, ਜਿਵੇਂ ਮਗਰਲੇ ਟਾਈਮ 'ਚ ਕੀ ਬਣ ਜਾਂਦਾ ਹੈ। ਚਾਰ ਕਬੂਤਰ ਰਹਿੰਦੇ ਸੀ ਸਿਰਫ ਯਾਰ, ਚਾਰਾਂ 'ਚ ਬਹਿ ਗਈ।
ਹੁੰਦਾ ਹੀ ਐ ਵੀਰੇ, ਆਹੀ ਤਾਂ।
ਕੱਲੀ ਇੱਕ ਆਪਣੀ ਰਹਿ ਗਈ, ਇੱਕ ਰਹਿ ਗਿਆ ਟੂਸਿਆਂ ਵਾਲਾ, ਦੋ ਕਬੂਤਰ ਰਹਿ ਗਏ ਸਿਰਫ ਵੀ ਮਗਰਲੇ ਟਾਈਮ 'ਚ 4:30, 4:30 ਵਜੇ। ਆ ਫਿਰਦੀ, ਆ ਫਿਰਦੀ। ਤੇ ਦੋ ਕਬੂਤਰ ਤੀ ਜਦੋਂ ਆਪਣੀ ਬਹਿ ਗਈ, ਟੂਸਿਆਂ ਵਾਲਾ ਬਹਿ ਗਿਆ, ਤੇ ਦੋ ਕਬੂਤਰ ਤੀ ਤਾਂ ਤੋਂ ਉਤਰੇ ਮੇਰੇ ਸਾਲੇ ਦੇ। ਉਹਨਾਂ ਨੇ ਦੋਨਾਂ ਨੇ ਸਾਂਝੀ ਕਰ ਲਈ, ਆਪਾਂ ਰਗੜੇ ਗਏ ਆਪਣੀ ਦੋ।
ਫੇਰ ਕਿਉਂ ਨਹੀਂ ਸਾਂਝੀ ਕੀਤੀ? ਕੱਚੀ ਕਿਉਂ ਨਹੀਂ ਕੀਤੀ?
ਲਓ ਬਈ, ਇਹ ਆ ਕਾਂਤਲੀ ਆਪਣੀ ਇੱਥੇ ਉੱਡੀ ਫਿਰਦੀ ਹੈਗੀ। ਤੇ ਇਹ ਚਾਬੀ ਕੱਢ ਲਾ।
ਪਾਸੇ ਕਰ ਮਾੜਾ ਜਿਹਾ।
ਮਾੜਾ ਕਰ ਚੱਲ। ਲਓ ਬਾਬੇ, ਚੱਲ ਪਏ ਪਿੰਡ ਨੂੰ ਤੇ ਕਬੂਤਰੀ ਫੜ ਲਈ ਟਾਵਰ ਤੋਂ। ਸੁਖਜਿੰਦਰਾ, ਕਿਵੇਂ ਹੈ ਕਬੂਤਰੀ ਕੰਡੀਸ਼ਨ? ਕਬੂਤਰੀ ਵੀ ਜ਼ੋਰ ਬਾਬੇ ਫੁੱਲ ਲਾ ਕੇ ਹਟੀ ਗਈ। ਤੇ ਹੁਣ ਮੋਟਰਸਾਈਕਲ ਤੁਰੇ ਜਾਂਦੇ ਹੈਗੇ, ਉਹਨਾਂ ਦੀਂਹਦਾ ਨਹੀਂਗਾ ਵਿੱਚ ਇਹਦੇ। ਤੇ ਕਬੂਤਰੀ ਆਪ ਦਿਨ ਜਿੰਨਾ ਵਿੱਚ ਸੀ, ਕਬੂਤਰੀ ਓਨਾ ਜ਼ੋਰ ਲਾ ਗਈ। ਤੂੰ ਤੇ ਕੋਈ ਰੱਬ ਦਾ ਨਾਂ ਹੀ ਦੁੱਧ ਵੀ।
ਬਈ ਲਾਸਟ ਤੇ ਆ ਕੇ ਤਾਂ ਕਿਸਮਤ ਆ ਯਾਰ।
ਜਮਾ ਕਿਸਮਤ ਕੰਮ ਕਰਦੀ ਲਾਸਟ ਤੇ ਗਏ, ਤੇ ਹੋਰ ਕੋਈ ਹੱਲ ਨਹੀਂ ਇਹ ਚੀਜ਼ ਦਾ। ਬਸ ਹੁਣ ਘਰੇ ਚੱਲਦੇ ਬਾਬਿਓ, ਚੱਲ ਕੇ ਵੇਹਨੇ ਕਬੂਤਰੀ ਦਾ ਹਾਲ ਚਾਲ ਦੁਬਾਰੇ ਫੇਰ ਵੇਖਾਂਗੇ ਨਾ ਵੀ। ਹਾਂਜੀ ਮੇਰੇ ਵੀਰੋ, ਤੇ ਹੁਣ ਆਪਾਂ ਆ ਗਏ ਬਾਬਿਓ ਘਰੇ। ਘਰ ਇਹ ਮਤਲਬ ਪਿੰਡ ਹੁਣੀ ਆਏ ਆ ਜੇ, ਕਬੂਤਰੀ ਕਬਾਤਰੀ ਉਹ ਵੇਖੀ ਜਾਂਦੇ, ਪਾਣੀ ਪੂਣੀ ਦੇਈ ਜਾਂਦੇ ਨੂੰ। ਤੇ ਮੈਂ ਘਰੇ ਨਹਾ ਨੂਹ ਕੇ ਆਉਣਾ ਹਨਾ, ਤੇ ਮਤਲਬ ਵੀ ਪਿਉਰੀ ਵਾਲ ਨੂੰ ਛੱਡ ਕੇ ਆਉਣਾ ਦੁਬਾਰੇ, ਫੇਰ ਪਿਉਰੀ ਜਾਣਾ ਪਊ ਨਾ, ਇਹ ਵੀ ਕੰਮ ਵੱਡਾ ਥੋੜਾ ਜਿਹਾ। ਚਲੋ ਪਹਿਲਾਂ ਚੱਲ ਕੇ ਨਹਾਈਏ ਤੇ ਵੀਡੀਓ ਥੰਬਨੇਲ ਬਣਾਉਣਾ ਕੱਲ੍ਹ ਵਾਲੀ ਦਾ ਨਾ, ਤੇ ਉਹ ਵੀ ਕਰੀਏ ਹੱਲ ਆਪਾਂ। ਹਾਂਜੀ ਬਾਬਾ, ਤੇ ਮੈਂ ਵੀਡੀਓ ਦੀ ਕਰ ਦਈਏ ਐਂਡਿੰਗ ਹੁਣ ਆਪਾਂ। ਤੇ ਜਿਵੇਂ ਤੁਸੀਂ ਵੇਖਿਆ ਹੀ ਹੈ, ਤੇ ਲਾਸਟ ਦੇ ਟਾਈਮ 'ਚ 5 ਮਿੰਟਾਂ ਪਹਿਲਾਂ, 5 ਮਿੰਟ ਪਹਿਲਾਂ ਨਹੀਂ, 4:35 ਮਿੰਟ ਤੇ ਕਬੂਤਰੀ ਆਪਣੀ ਬਹਿ ਗਈ ਸੀ ਨਾ, 4:35 ਤੇ 4:50 ਮਿੰਟਾਂ ਤੇ, ਠੀਕ ਹੈ, ਕਬੂਤਰੀ, ਉਹ ਕਬੂਤਰੀ ਕੀ ਨਾਮ, ਬਾਜੀ ਸਾਂਝੀ ਹੋ ਗਈ ਦੋ ਕਬੂਤਰਾਂ 'ਚ। ਬਾਕੀ ਉਹ ਵੀ ਬੰਦੇ ਠੱਗ ਨਿਕਲੇ ਬਈ। ਹੁਣ ਮੈਂ ਤੁਹਾਨੂੰ ਰਿਕਾਰਡ, ਟਾਈਮ ਹੋਇਆ ਪਿਆ 9:30 ਦਾ, ਹੁਣ ਤੁਹਾਨੂੰ ਮੈਂ ਰਿਕਾਰਡਿੰਗਾਂ ਸੁਣਾ ਨਹੀਂ ਸਕਦਾ। ਹੋ ਸਕਿਆ ਮੈਂ ਤੜਕੇ ਉੱਠ ਕੇ ਤੁਹਾਡੇ ਨਾਲ ਵੀ ਐਡ ਕਰ ਦੂੰ ਵਿੱਚ ਵੀਡੀਓ ਦੇ। ਤੇ ਉਹ ਬੰਦੇ ਵੀ ਪੈਸੇ 40,000 ਰੁਪਇਆ ਸੀ ਤੇ 40,000 ਰੁਪਇਆ ਮੁੱਕਰ ਗਏ। ਬਾਜੀ ਵਾਲੇ ਜਿਨ੍ਹਾਂ ਨੇ ਬਾਜੀ ਕਰਾਈ ਸੀ ਬੰਦਿਆਂ ਨੇ, ਉਹ 40,000 ਰੁਪਇਆ ਮੁੱਕਰ ਗਏ। 19,000 ਦਿੱਤਾ, 19,000 ਚੋਂ 21,000 ਨੱਪ ਗਏ। ਹੁਣ ਮੈਂ ਚੱਲ ਵੀਡੀਓ ਦੀ ਐਂਡਿੰਗ ਕਰ ਦਈਏ, ਤੜਕੇ ਤੁਹਾਨੂੰ ਉੱਠ ਕੇ ਇਹਦੇ ਵਿੱਚ ਜੇ ਹੋ ਸਕਿਆ ਤਾਂ ਐਡ ਕਰ ਦਿਆਂਗੇ। ਤੇ ਆਪਾਂ ਕਬੂਤਰੀ ਫੜ ਲਈ ਸੀ, ਕਬੂਤਰੀ ਸੈੱਟ ਆ ਹੁਣ ਹਨਾ। ਤੇ ਵਿੱਚ ਉਹ ਮੈਂ ਰਿਕਾਰਡਿੰਗ ਤੁਹਾਨੂੰ ਸਾਰੀਆਂ ਸੁਣਾ ਦੂੰਗਾ ਵੀ ਕਿਵੇਂ ਕਿਵੇਂ ਕੀ ਲੋਕ ਵਿੱਚ ਬਹੁਤ ਸਾਰੇ ਵੀ ਗਾਲਾਂ ਹੀ ਕੱਢੀ ਲੋਕ ਵੀ ਬਈ ਸਾਡੇ ਪੈਸੇ ਸੀਗੇ ਨੱਪ ਗਿਆ। ਕੋਈ ਕਹਿੰਦਾ ਵੀ ਜਿਹੜੇ ਕਾਪੀ ਵਾਲੇ ਸੀ ਉਹ ਵੀ ਸਾਡੇ ਕਬੂਤਰ ਹੀ ਨੱਪ ਗਏ। ਗੱਲਾਂ ਬਾਹਲੀਆਂ ਹੋਈਆਂ ਗੀਆਂ। ਤੇ ਮੈਂ ਚੱਲ ਹੁਣ ਵੀਡੀਓ ਦੀ ਐਂਡਿੰਗ ਕਰ ਦਈਏ, ਕਿ ਮਾੜੀ ਮੋਟੀ ਕਰ ਦੇਣਾ, ਮੋਟੀ ਮੋਟੀ ਗੁੱਡ ਨਾਈਟ ਕਹਿ ਦਿੰਦੇ ਆ। ਤੇ ਤੜਕੇ ਤੁਹਾਨੂੰ ਰਿਕਾਰਡਿੰਗਾਂ ਸੁਣਾਊਂਗਾ, ਇਹ ਵੀਡੀਓ 'ਚ ਐਡ ਕਰੂੰਗਾ ਮੈਂ, ਤੇ ਉਹ ਵੀ ਸੁਣ ਲਿਓ। ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਲਵ you. ਤੇ ਬਸ ਤੜਕੇ ਐਂਡਿੰਗ ਕਰਾਂਗੇ ਸਮਾਰ ਕੇ ਤਾਂ, ਕੇਰਾਂ ਗੁੱਡ ਨਾਈਟ ਕਹਿ ਦਿੰਦੇ ਆ।
ਤੇ ਚਲੋ ਫਿਰ ਬਾਏ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਬਈ, ਤੇ ਸਵੇਰ ਹੋ ਗਈ ਤੇ ਤੁਹਾਨੂੰ ਮੈਂ ਜਿਹੜੀ ਤੁਹਾਡੀ ਗੱਲ ਤੁਹਾਡੇ ਨਾਲ ਗੱਲ ਹੋਈ ਸੀ ਵੀ ਤੁਹਾਨੂੰ ਮੈਂ ਰਿਕਾਰਡਿੰਗਾਂ ਸੁਣਾਊਂਗਾ ਨਾ ਵੀ ਕਿਵੇਂ ਪੈਸੇ ਨੱਪ ਗਏ, ਰਿਕਾਰਡਿੰਗਾਂ ਸੁਣ ਲਓ। ਇੱਕ ਮਿੰਟ ਫੋਨ ਫਾਨ ਕੱਢ ਲਈਏ, ਤੁਹਾਨੂੰ ਰਿਕਾਰਡਿੰਗਾਂ ਸੁਣਾਉਣੀਆਂ ਸਾਰੀਆਂ ਆਪਾਂ। ਲਓ ਬਾਬਿਓ, ਤੇ ਹੁਣ ਰਿਕਾਰਡਿੰਗਾਂ ਸੁਣਿਓ। ਤੇ ਇਹ ਬਾਜੀ 'ਚ ਵੀ ਬਹੁਤ ਜ਼ਿਆਦਾ ਗੰਦ ਹੀ ਪਿਆ ਇੱਕ ਹਿਸਾਬ ਦਾ। ਚਲ ਆਪਣੀ ਤਾਂ ਹਾਰ ਗਏ, ਆਪਾਂ ਤਾਂ ਕਹਿੰਦੇ ਨਹੀਂ, ਆਪਣੀ ਚੱਲ 10 ਮਿੰਟ ਪਹਿਲਾਂ ਬਈ ਕਬੂਤਰੀ, ਕਿਉਂਕਿ ਆਪਾਂ ਹੁਣ ਕਹਿ ਨਹੀਂ ਸਕਦੇ। ਜਿਹੜੇ ਭਰਾਵਾਂ ਨਾਲ ਹੋਇਆ ਉਹ ਮੈਂ ਰਿਕਾਰਡਿੰਗ ਹੁਣ ਸੁਣ ਕੇ ਹਟਿਆ ਸਾਰੀਆਂ ਆ। ਤੇ ਤੁਹਾਨੂੰ ਮੈਂ ਵਾਢੇ ਲੋਟ ਸਾਰੀਆਂ ਰਿਕਾਰਡਿੰਗਾਂ ਸੁਣਾਉਣਾ ਵੀ ਕੀ ਚੱਕਰ ਬਣਿਆ ਕੀ ਨਹੀਂ ਬਣਿਆ ਨਾ। ਤੇ ਹੋਈ ਮਾੜੀ ਆ ਵੀ ਪੈਸੇ ਮੁੱਕਰ ਗਏ, ਤੇ ਜਿਨ੍ਹਾਂ ਨੇ ਬਾਜੀ ਕਰਾਈ ਸੀ ਉਹ ਬੰਦੇ ਹੀ ਪੈਸੇ ਮੁੱਕਰ ਗਏ। ਮਤਲਬ ਅਸੀਂ ਬਾਜੀ ਕਰਾਈ ਗਏ ਤੇ ਅਸੀਂ ਪੈਸੇ ਮੁੱਕਰ ਜਾਈਏ, ਠੀਕ ਹੈ। ਤੇ ਹੁਣ ਰਿਕਾਰਡਿੰਗਾਂ ਸੁਣੀ ਚੱਲਿਓ ਵਾਢੇ ਲੋਟ ਧਿਆਨ ਨਾਲ। ਇੱਕ ਮਿੰਟ 2 ਮਿੰਟ ਲੱਗ ਜ਼ਰੂਰ ਜਾਣਗੇ ਤੇ ਪਰ ਰਿਕਾਰਡਿੰਗਾਂ ਸੁਣ ਲਿਓ।
ਬਾਈ ਦੀਪਾ ਬੰਗੀ ਬਾਜੀ ਕਬੂਤਰ ਛੱਡਿਆ ਸੀ ਤੇ ਇਹ ਬੰਦੇ ਨੇ ਕਬੂਤਰ ਚੱਕ ਲਿਆ ਤੇ ਇਹ ਜਿਹੇ ਪਿੰਡ ਨਾ ਕਦੇ ਵੀ ਕਬੂਤਰ ਨਾ ਛੱਡੀ। ਇਹ ਬੰਦੇ ਦੀ ਪਛਾਣ ਕਰ ਲਓ ਤੇ ਇਹਦਾ ਕਬੂਤਰ ਕਿਸੇ ਬਾਜੀ ਤੇ ਵੀ ਨਾ ਛੜਾਇਓ ਬਾਈ, ਜਮਾ ਗੰਦ ਪਾਇਆ ਇੱਥੇ ਬਾਜੀ 'ਚ ਬਾਈ, ਆਪ ਹੀ ਬਾਜੀ ਛੜਾਈ ਸੀ ਇਹਨੇ ਬੰਦੇ ਨੇ। ਆ ਗੰਜਾ ਆ ਬਈ, ਇਹਦਾ ਨਾ ਕਬੂਤਰ ਕਿਤੇ ਵੀ ਨਾ ਬਾਜੀ 'ਚ ਛੜਾਇਓ, ਜੇ ਕਿਤੇ ਹੋਰ ਕਿਤੇ ਬਾਜੀ ਤੇ ਜਾਂਦਾ ਦਿਸਦਾ ਤੇ ਸਾਨੂੰ ਮਾੜਾ ਜਿਹਾ ਫੋਨ ਕਰ ਦਿਓ, ਇਹਦਾ ਬਣਾਵਾਂਗੇ ਮੋਰ ਅਸੀਂ।
ਜੇ ਨੇ ਤੇ ਇੱਕ ਕਬੂਤਰ ਦੇ ਟਾਈਮ ਬੋਲਦੇ ਆ ਬਾਈ। ਨੀਟੂ ਪੁੱਛੋ, ਇਹ ਕਬੂਤਰ ਦੇਖਦੇ ਆ, ਇਹਨਾਂ ਨੂੰ 4 ਮਿੰਟ ਦੇ ਤੇ 4:20 ਮਿੰਟਾਂ ਦੇ ਟਾਈਮ ਲਾਵਾਂਗੇ ਬਈ ਇਹਦੇ।
ਦਿੱਤਾ ਨਹੀਂ ਬਈ ਯਾਰ, ਖੜੇ ਆਂਗੇ ਉੱਥੇ।
ਉਹ ਮੈਨੂੰ ਲੈ ਕੇ ਤਾਂ ਚੱਲਦਾ ਨਾਲ, ਅਸੀਂ ਦਵਾਉਂਦੇ ਤੇਰਾ ਕਬੂਤਰ ਯਾਰ, ਤੂੰ ਕੱਲਾ ਹੀ ਵਗ ਗਿਆ। ਬਾਈ ਨੀਟੂ ਪੁੱਛੋ ਸ਼ਾਮਲ ਹੋ ਗਿਆ ਬਈ ਕਬੂਤਰ। ਬਾਈ ਆ ਟਾਈਮ ਵਾਲੇ ਕਬੂਤਰਾਂ ਦਾ ਨਾਮ ਸੁਣ ਲਓ, ਬਿੱਲਾ ਕੋਟ ਬਖਤੂ ਤੇ ਪ੍ਰੀਤ ਸੀਰ। 4:30 ਵਜੇ ਟਾਈਮ ਬੋਲਾਂਗੇ ਬਾਈ ਇਹਨਾਂ ਦੇ, 8 ਮਿੰਟ ਦਿੱਤੇ ਇਹਨਾਂ ਨੂੰ। ਲੈ ਬਾਈ ਆ ਦੋ ਕਬੂਤਰਾਂ ਤੇ ਟਾਈਮ ਸਟਾਰਟ ਹੋ ਗਿਆ 4:30 ਤੋਂ 5 ਵਜੇ ਤੱਕ, ਬਿੱਲਾ ਕੋਟ ਬਖਤੂ ਤੇ ਪ੍ਰੀਤ ਸੀਰ। ਬਾਈ ਬਿੱਲਾ ਕੋਟ ਬਖਤੂ ਤੇ ਪ੍ਰੀਤ ਸੀਰ ਕਬੂਤਰ ਸ਼ਾਮਲ ਹੋ ਗਏ ਬਾਈ ਦੋਨੇ। ਲਓ ਬਾਈ ਜੀ ਪ੍ਰੀਤ ਸੀਰ ਤੇ ਬਾਈ ਜੀ ਪ੍ਰੀਤ ਸੀਰ ਤੇ ਬਾਈ ਜੀ ਨੀਟੂ ਪੁੱਛੋ ਤੇ ਬਿੱਲਾ ਕੋਟ ਬਖਤੂ, ਦੋਨਾਂ ਕਬੂਤਰਾਂ ਦੀ ਸਾਂਝੀ ਹੋ ਗਈ 4:50 ਮਿੰਟਾਂ ਤੇ। ਦੋਨੇ ਵੀਰ ਵਧਾਈ ਦੇ ਪਾਤਰ ਨੇ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਬਾਈ। ਵੀ ਸਾਨੂੰ ਵਧਾਈਆਂ ਦੇ ਦਿਓ, ਸਾਡੇ ਕਬੂਤਰ ਮੋੜ ਦੋ।
ਬਾਈ ਬਿੱਲਾ ਕੋਟ ਬਖਤੂ ਨੂੰ ਬਾਜੀ ਜਿੱਤਣ ਦੀਆਂ ਬਹੁਤ ਬਹੁਤ।
ਬਾਈ ਬਾਜ਼ੀਆਂ ਕਿਹੜੀਆਂ ਜਿੱਤੀਆਂ, ਤਾਂ ਰੁਪਈਏ ਵੀ ਨੱਪ ਗਏ, 19,000 ਹੀ ਦਿੱਤਾ 40,000 ਚ ਇਹਨਾਂ ਨੇ।
ਕੀ ਵਾਲਾ ਗਰੁੱਪ ਵਾਲੇ ਬਾਈ ਯਾਰ ਆਪਣਾ ਨਾ ਗੁਲਾਬੀ ਝਾਲਰ ਤੇ ਕਾਲਾ ਟੂਸ।
ਆ ਜਾ ਬਾਈ, ਦੇਈ ਜਾਂਦੇ ਉਹ ਜਾਲ ਭਰੀ ਬੈਠਾ ਕਬੂਤਰਾਂ ਦਾ, ਨਾਲੇ ਪੈਸੇ ਉਹ ਵੰਡੀ ਜਾਂਦੇ ਆ। ਉਹ ਸਾਹਮਣੇ ਨਹੀਂ ਫੜੇ ਵੇ ਦਿੰਦੇ ਬਾਈ, ਉਹ ਸਾਹਮਣੇ ਫੜ ਫੜ ਮੁੱਕਰ ਗਏ, ਊਂ ਕਿੱਥੋਂ ਦੇ ਦੇਣਗੇ ਉਹ, ਐਂ ਡਿੱਗਾ ਵਾ। ਸਾਹਮਣੇ ਫੜੇ ਵੀ ਨਹੀਂ ਦਿੰਦੇ ਉਹ, ਪੈਸੇ ਵੀ ਉਹਦਾ ਨੱਪ ਗਏ ਸਾਰੇ, ਪੈਸੇ ਵੀ ਮੁੱਕਰ ਗਏ, ਕਬੂਤਰ ਵੀ ਫੜ ਫੜ ਮੁੱਕਰ ਗਏ ਹੈਂ।
ਐਡੇ ਫੁੱਦੂ ਬੰਦੇ ਨਿਕਲ ਗਏ ਤਾਂ।
ਬਈ ਇਹ ਕਬੂਤਰ ਨਹੀਂ ਦਿੰਦੇ ਭੈਣ ਚੋਦ, ਗੰਜੇ ਬਾਹਲੇ ਭੈੜੇ ਇੱਥੋਂ ਦੇ। ਸਾਡੇ ਸਾਹਮਣੇ ਕਬੂਤਰ ਬਾਈ ਦਾ ਫੜ ਕੇ ਮੁੱਕਰ ਗਏ ਯਾਰ। ਇਹ ਗੰਜਾ ਆ, ਗੰਜਾ ਟੱਕਰ ਦੇ ਕਿੱਥੇ ਗੰਜੇ ਜੇ ਨੂੰ, ਫੇਰ ਦੇਖਾਂਗੇ ਇਹਦੇ ਨਾਲ।
ਕੋਈ ਨੀ, ਇਹਨੂੰ ਤਲਵੰਡੀ ਆਉਣ ਦੇ, ਇਹਦੀ ਕੱਢਾਂਗੇ ਗਰਦ ਗੰਜੇ ਜੇ ਦੀ, ਸੋਢੀ ਸੋਢੀ ਦੀ। ਜਿਹਦਾ ਨੰਬਰ ਹੈਗਾ ਤਾਂ ਮੈਨੂੰ ਸੈਂਡ ਕਰੋ ਭਰਾ ਬਣ ਕੇ। ਇਹਦੇ ਕਾਰਡ 'ਚ ਵਾਹ ਨਾ ਦਿੱਤੀ ਤੇ ਮੇਰਾ ਨਾਮ ਵੀ ਬਬਲੀ ਨਹੀਂ। ਜਮਾ ਫੁੱਦੂ ਬਾਜੀ ਹੋਈ ਆ ਬਈ, ਜਮਾ ਫੁੱਦੂ ਗੰਦ ਪਿਆ ਜਮਾ। ਇਹ ਬੰਦੇ ਦਾ ਕਬੂਤਰ ਵੀ ਨਾ ਛੜਾਇਓ ਬਈ। ਹੱਥਾਂ 'ਚੋਂ ਕਬੂਤਰ ਮੁੱਕਰ ਗਏ ਬਈ, ਫੜ ਕੇ ਹੱਥਾਂ 'ਚੋਂ। ਸਾਡੇ ਸਾਹਮਣੇ ਫੜਿਆ ਕਬੂਤਰ, ਦੋ ਫੜੇ ਸਾਡੇ, ਇੱਕ ਮੋੜਤਾ ਸੀਗਾ, ਜਦ ਇਹ ਵੀ ਰੱਖ ਲੈਂਦਾ। ਹਾਂ, ਜੇ ਸੱਚਾ ਹੁੰਦਾ ਨਾ ਇਹ ਗੁਰੂ ਘਰ ਚੜਦਾ। ਕੋਈ ਨੀ, ਇਹਨੂੰ ਤਲਵੰਡੀ ਟੱਕਰ ਲੈਣ ਦੇ, ਅਸੀਂ ਤਲਵੰਡੀ ਰਹਿੰਦੇ ਹਾਂ ਤੇ ਉੱਤੇ ਬਣਾਵਾਂਗੇ ਇਹਦਾ ਮੋਰ ਕਿਵੇਂ ਬਣਦਾ ਹੁੰਦਾ। ਇਹਦਾ ਨੰਬਰ ਦੇ ਦਿਓ ਮੈਨੂੰ ਹੈਗਾ ਤਾਂ।
ਭਰਾ ਬਣ ਕੇ। ਪੰਜ ਕਬੂਤਰ ਸ਼ਾਮਲ ਆ ਬਾਈ।
ਕਿਵੇਂ ਲੱਗੀ ਹੋਈ ਬਾਜੀ ਇੱਥੋਂ ਦੀ? ਬਈ ਜਿਹੜੇ ਕਬੂਤਰ ਜਿੱਤੇ ਸੀ ਦੋ, ਤੇ ਉਹਨਾਂ ਨੂੰ ਪੈਸੇ ਪੂਰੇ ਦਿੱਤੇ ਸੀ ਕਿ?
19,000 ਰੁਪਏ ਦਿੱਤਾ ਦੋਨਾਂ ਨੂੰ ਯਾਰ, 10-10 ਹਜ਼ਾਰ ਵੀ ਨਹੀਂ ਆਇਆ ਇਹਨਾਂ ਨੂੰ।
ਕਿਹੜੀ ਬਾਈ, ਇਹਨਾਂ ਨੇ ਗਲੱਕ ਨੇ ਜਲੂਸ ਕੱਢਤਾ ਭੈਣ ਦੇ ਖਸਮਾਂ ਨੇ ਇਹਨਾਂ ਨੇ। ਉਹਦਾ ਭਰਾਵਾ ਜਿਹੜੇ ਨੇ ਬਾਜੀ ਛੜਾਈ ਸੀ ਨਾ, ਉਹ ਚਿੱਟਾ ਪੀਂਦਾ ਸੀ ਉਹ ਭੈਣ ਚੋਦ ਗੰਜਾ ਆ। ਤੇ ਉਹ ਮੇਰੇ ਸਾਲੇ ਨੇ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਪਵਾਈ ਗਿਆ, ਚੱਲ ਬਾਜੀ ਵਧੀਆ ਹੋ ਗਈ, ਪਵਾਈ ਗਏ ਬਾਈ। ਭੈਣ ਚੋਦ ਨੇ ਬੜਾ ਮਾੜਾ ਕੰਮ ਕੀਤਾ ਬਈ, ਸਾਡਾ ਕਬੂਤਰ ਮੁੱਕਰ ਗਿਆ ਉਹ ਭੈਣ ਚੋਦ ਦਾ। ਇੱਕ ਇਹ ਬੰਦੇ ਦਾ ਬਈ ਕਬੂਤਰ ਨਾ ਛਡਾਵੇ ਬਈ। ਬਈ ਇਹਨਾਂ ਦੇ ਪਿੰਡ।
ਲਓ ਬਈ, ਹੁਣ ਬਾਹਲੀਆਂ ਰਿਕਾਰਡਿੰਗਾਂ ਤਾਂ ਹੁਣ ਬਾਹਲੀਆਂ ਨਜਾਇਜ਼ ਹੋ ਜਾਣਗੀਆਂ। ਹੁਣ ਤੁਹਾਡੇ ਸਾਹਮਣੇ ਹੀ ਆ ਬਾਜੀ ਦਾ ਹਾਲ, ਹਨਾ? ਤੇ ਜਮਾਂ ਬੁਰਾ ਹਾਲ ਆ ਬਾਬਿਓ, ਜਿੱਥੇ ਜਾਂਦੇ ਆ ਬਾਜੀਆਂ ਐਂ। ਪਹਿਲੀ ਗੱਲ ਤਾਂ ਚਿੱਟਿਆਂ ਵਾਲੇ ਮਿਲਦੇ ਆ ਸਭ ਤੋਂ ਪਹਿਲਾਂ ਤਾਂ, ਠੀਕ ਹੈ? ਜਿੰਨੇ ਚਿੱਟਾ ਲਾਉਂਦੇ ਆ ਬੰਦੇ, ਜਿੰਨੇ ਵੀ ਲਾਉਂਦੇ ਚਿੱਟਾ ਨਾ, ਤੇ ਉਹ ਬਾਜੀ ਦੀ ਸੀਗੀ। ਚਿੱਟੇ ਵਾਲੇ ਨੇ ਬਾਜੀ ਕਰਾਈ ਸੀ ਹੁਣ ਯਾਰ, ਤੇ ਉਹੋ ਜਿਹਾ ਕੁਛ ਨਿਬੜਦਾ ਹੁੰਦਾ ਚਿੱਟੇ ਵਾਲਿਆਂ ਚੋਂ, ਹਨਾ? ਤੇ ਉਹ ਪੈਸੇ ਮੁੱਕਰ ਕੇ 40,000 ਚੋਂ 19,000 ਦਿੱਤਾ ਤੇ 21,000 ਦੀ ਵਿੱਚੋਂ ਮਾਰ ਕੇ ਢੂਈ। ਤੇ ਚਲੋ ਵੀ ਇੰਨੀ ਗੱਲ ਸੀ ਤੇ ਇੰਨੀ ਬਾਤ ਸੀ। ਚਲੋ ਆਪਾਂ ਤਾਂ ਹੁਣ ਰੌਲਾ ਤਾਂ ਨਹੀਂ ਪਾਉਂਦੇ ਹਨਾ, ਵੀ ਆਪਣੀ ਤਾਂ ਜਿਵੇਂ ਮੰਨ ਲਾ 10 ਮਿੰਟ ਪਹਿਲਾਂ ਬਹਿ ਗਈ ਤੇ ਆਪਾਂ ਰੌਲਾ ਪਾ ਕੇ ਕਰਨਾ ਕੀ ਹੈ। ਹਾਂ, ਜੇ ਆਪਣੀ ਹੁੰਦੀ ਫਿਰ ਆਪਾਂ ਹੋਰ ਜਲੂਸ ਕੱਢਦੇ, ਜੱਜ ਕੇ ਕੱਢਦੇ ਉਹਨਾਂ ਦਾ, ਠੀਕ ਹੈ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਬਾਹਲੀ ਲੰਮੀ ਵੀਡੀਓ ਨਹੀਂ ਕਰਦਾ ਹੁਣ ਮੈਂ, ਤੇ ਮਿਲਦੇ ਹਾਂ ਕਿ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ।